ਦੋਸਤੋ, ਇੱਕ ਮੁਕਤਸਰ ਸਾਹਿਬ ਤੋਂ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਸਿਲੰਡਰ ਦੇ ਵਿੱਚੋਂ ਗੈਸ ਦੀ ਬਜਾਏ ਪਾਣੀ ਨਿਕਲ ਰਿਹਾ ਹੈ। ਤੁਹਾਨੂੰ ਦੱਸ ਦਈਏ, ਇਹ ਜਿਹੜੀ ਖਬਰ ਹੈ ਸ੍ਰੀ ਮੁਕਤਸਰ ਸਾਹਿਬ ਤੋਂ ਆ ਰਹੀ ਹੈ। ਇੱਕ ਵਿਅਕਤੀ ਵੱਲੋਂ ਭਾਰਤ ਗੈਸ ਏਜੰਸੀ ਦੇ ਉੱਪਰ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਆ, ਉਹਦਾ ਕਹਿਣਾ ਇਹ ਹੈ ਕਿ ਅਸੀਂ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਭਾਰਤ ਗੈਸ ਏਜੰਸੀ ਤੋਂ ਸਿਲੰਡਰ ਲਿਆ ਸੀ, ਪਹਿਲੇ 2 ਦਿਨ ਤਾਂ ਵਧੀਆ ਚੱਲਦਾ ਰਿਹਾ ਤੇ ਤੀਜੇ ਦਿਨ ਉਹ ਜਿਹੜਾ ਚੱਲਣੋਂ ਹਟ ਗਿਆ। ਤਾਂ ਉਹਨਾਂ ਨੇ ਕਿਸੇ ਦੂਸਰੀ ਗੈਸ ਏਜੰਸੀ ਤੋਂ ਪਤਾ ਕੀਤਾ ਕਿ ਸਾਡਾ ਜਿਹੜਾ ਗੈਸ ਆ ਪੂਰਾ ਫੁੱਲ ਤਾਂ ਹੈ, ਹੈਵੀ ਵੀ ਬਹੁਤ ਆ, ਵੀ ਗੈਸ ਵੀ ਇਹ 'ਚ ਬਹੁਤ ਪਈ ਆ, ਪਰ ਇਹ ਚੱਲ ਕਿਉਂ ਨਹੀਂ ਰਿਹਾ? ਤਾਂ ਉਹਨਾਂ ਨੇ ਕਿਹਾ ਤੁਸੀਂ ਇਸ ਜਿਹੜੇ ਸਿਲੰਡਰ ਨੂੰ ਉਲਟ ਕਰਕੇ ਤੇ ਉਹਦੇ 'ਚ ਪੈਨ ਮਾਰ ਕੇ ਉਹਨੂੰ ਦੇਖੋਗੇ ਇਹਦੇ 'ਚ ਕੀ ਖਰਾਬੀ ਆ। ਜਦੋਂ ਉਹਨਾਂ ਨੇ ਸਿਲੰਡਰ ਦੇ ਵਿੱਚ ਇੱਕ ਸੇਫਟੀ ਪੈਨ ਮਾਰਿਆ ਤਾਂ ਉਹਦੇ ਵਿੱਚੋਂ ਗੈਸ ਦੀ ਬਜਾਏ ਪਾਣੀ ਨਿਕਲ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਕਿੱਦਾਂ ਉਹ ਗੈਸ ਦੀ ਬਜਾਏ ਪਾਣੀ ਨਿਕਲ ਰਿਹਾ ਹੈ ਤੇ ਇਹ ਵਿਅਕਤੀ ਕਹਿ ਰਿਹਾ ਹੈ ਕਿ ਸਾਨੂੰ ਇਹ ਜਿਹੜੀ ਭਾਰਤ ਗੈਸ ਏਜੰਸੀ ਆ, ਸਾਨੂੰ ਗੈਸ ਦੀ ਬਜਾਏ ਪਾਣੀ ਦੇ ਸਿਲੰਡਰ ਵੇਚ ਰਹੀ ਆ। ਤੁਹਾਨੂੰ ਦੱਸ ਦਈਏ, ਇਹ ਜਿਹੜੀ ਖਬਰ ਆ ਸ੍ਰੀ ਮੁਕਤਸਰ ਸਾਹਿਬ ਤੋਂ ਆ ਰਹੀ ਆ। ਇੱਕ ਵਿਅਕਤੀ ਨੇ ਇਹ ਇਲਜ਼ਾਮ ਲਗਾਏ ਆ ਭਾਰਤ ਗੈਸ ਏਜੰਸੀ ਦੇ ਉੱਪਰ ਕਿ ਗੈਸ ਦੀ ਬਜਾਏ ਸਾਨੂੰ ਪਾਣੀ ਵੇਚ ਰਹੇ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਉਹ ਗੈਸ ਦੀ ਬਜਾਏ ਪਾਣੀ ਨਿਕਲ ਰਿਹਾ ਹੈ ਸਿਲੰਡਰ ਦੇ ਵਿੱਚੋਂ। ਉਸ ਵਿਅਕਤੀ ਵੱਲੋਂ ਇਹ ਕਿਹਾ ਗਿਆ ਸੀ ਕਿ ਕੁਝ ਕੁ ਦਿਨ ਪਹਿਲਾਂ ਅਸੀਂ ਇਹ ਜਿਹੜਾ ਸਿਲੰਡਰ ਲਿਆਂਦਾ ਸੀ ਭਾਰਤ ਗੈਸ ਏਜੰਸੀ ਵੱਲੋਂ, ਤਾਂ ਉਹ 2 ਦਿਨ ਤਾਂ ਵਧੀਆ ਚੱਲਦਾ ਰਿਹਾ ਤੇ ਜਦੋਂ ਤੀਜੀ ਵਾਰ ਅਸੀਂ ਚਲਾਇਆ ਤਾਂ ਕੰਮ ਕਰਨੋਂ ਹਟ ਗਿਆ। ਪਰ ਜੇ ਅਸੀਂ ਦੇਖੀਏ ਤਾਂ ਇੰਡੇਨ ਕੰਪਨੀ ਦਾ ਜਿਹੜਾ ਸਿਲੰਡਰ ਲਾਇਆ ਤਾਂ ਉਹ ਵਧੀਆ ਚੱਲ ਰਿਹਾ ਸੀ, ਪਰ ਜਦੋਂ ਅਸੀਂ ਭਾਰਤ ਗੈਸ ਏਜੰਸੀ ਦਾ ਜਿਹੜਾ ਸਿਲੰਡਰ ਲਗਾਇਆ ਸੀ ਉਹ ਚੱਲਣੋਂ ਹਟ ਗਿਆ। ਤਾਂ ਉਹਨਾਂ ਨੇ ਜਦੋਂ ਇੰਡੇਨ ਕੰਪਨੀ ਤੋਂ ਪੁੱਛਿਆ ਵੀ ਇਹ ਜਿਹੜਾ ਸਿਲੰਡਰ ਕਿਉਂ ਨਹੀਂ ਚੱਲ ਰਿਹਾ, ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਗੈਸ ਨੂੰ ਉਲਟ ਕਰਕੇ ਉਹਦੇ 'ਚ ਪੈਨ ਮਾਰ ਕੇ ਦੇਖੋ ਵੀ ਇਹਦੇ 'ਚ ਕੀ ਖਰਾਬੀ ਆ। ਪਰ ਜਦੋਂ ਉਸ ਵਿਅਕਤੀ ਨੇ ਪੈਨ ਮਾਰ ਕੇ ਦੇਖਿਆ ਤਾਂ ਇਹ ਬਹੁਤ ਹੈਰਾਨ ਕਰਨ ਵਾਲੀ ਖਬਰ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਗੈਸ ਦੀ ਬਜਾਏ ਕਿੱਦਾਂ ਸਿਲੰਡਰ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈ। ਭਾਰਤ ਗੈਸ ਏਜੰਸੀ ਵਾਲੇ ਜਿਹੜੇ ਆ ਉਹ ਗੈਸ ਦੀ ਬਜਾਏ ਪਾਣੀ ਭਰ ਕੇ ਲੋਕਾਂ ਨੂੰ ਬੇਵਕੂਫ ਬਣਾ ਰਹੀ ਆ, ਲੋਕਾਂ ਨੂੰ ਲੁੱਟ ਰਹੀ ਆ। ਤੁਸੀਂ ਇਹਨਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਗੈਸ ਦੀ ਬਜਾਏ ਕਿੱਦਾਂ ਉਹ ਪਾਣੀ ਨਿਕਲ ਰਿਹਾ ਹੈ। ਇਹ ਜਿਹੜੀ ਖਬਰ ਆ ਮੁਕਤਸਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਵਿਅਕਤੀ ਨੇ ਭਾਰਤ ਗੈਸ ਏਜੰਸੀ ਦੇ ਉੱਪਰ ਇਹ ਇਲਜ਼ਾਮ ਲਗਾਏ ਆ ਕਿ ਲੋਕਾਂ ਨੂੰ ਜਿਹੜੇ ਭਾਰਤ ਗੈਸ ਏਜੰਸੀ ਵਾਲੇ ਠੱਗ ਰਹੇ ਆ, ਕਿਉਂਕਿ ਉਹ ਗੈਸ ਦੀ ਬਜਾਏ ਪਾਣੀ ਪਾ ਪਾ ਕੇ ਸਿਲੰਡਰਾਂ ਨੂੰ ਵੇਚ ਰਹੇ ਆ। ਤੁਸੀਂ ਖੁਦ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਉਹ ਜਿਹੜਾ ਵਿਅਕਤੀ ਆ ਗੈਸ ਸਿਲੰਡਰ ਨੂੰ ਉਲਟ ਕਰਕੇ ਉਹਦੇ ਸੇਫਟੀ ਪਿੰਨ ਮਾਰ ਕੇ ਵੀ ਗੈਸ ਦੀ ਬਜਾਏ ਉਹ ਦੇਖ ਰਿਹਾ ਕਿ ਪਾਣੀ ਨਿਕਲ ਰਿਹਾ ਹੈ। ਕਿੱਦਾਂ ਸਾਨੂੰ ਜਿਹੜੀਆਂ ਸਰਕਾਰਾਂ ਬੇਵਕੂਫ ਬਣਾ ਰਹੀਆਂ ਨੇ, ਕਿੱਦਾਂ ਗੈਸ ਦੀ ਬਜਾਏ ਪਾਣੀ ਪਾ ਕੇ ਸਿਲੰਡਰਾਂ ਨੂੰ ਵੇਚ ਰਹੀਆਂ ਨੇ। ਇਹ ਜਿਹੜੀ ਖਬਰ ਹੈ ਸ੍ਰੀ ਮੁਕਤਸਰ ਸਾਹਿਬ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਗੈਸ ਸਿਲੰਡਰ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਸਿਲੰਡਰ ਦੇ ਵਿੱਚੋਂ ਗੈਸ ਦੀ ਬਜਾਏ ਪਾਣੀ ਨਿਕਲ ਰਿਹਾ ਹੈ। ਤੁਸੀਂ ਇਸ ਪ੍ਰਤੀ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।